ਦੁਨੀਆ ਤੇ ਨੇਕੀ ਦੀਆਂ ਫਸਲਾਂ ਉਗਾਉਂਦੇ ਨੇ, ਜਿਹੜੇ ਬੰਦੇ ਦੁਖੀਆਂ ਦੇ ਦੁੱਖੜੇ ਵੰਡਾਉਂਦੇ ਨੇ, ਰੱਬ ਉਹਨਾਂ ਦਿਆਂ ਸਿਰਾਂ ਵਿੱਚ ਤੇਲ ਝੱਸਦਾ।
ਕਿਆ ਬਾਤ।
ਪ੍ਰਭ ਆਸਰਾ ਚ ਵੇਖਿਆ ਮੈਂ ਰੱਬ ਵਸਦਾ।
ਸੂਫੀ ਜੀ, ਕਈ ਤੱਥ ਤੁਹਾਡੇ ਸੁਣੇ, ਦੇਖੇ, ਕੀਤੇ। ਕਈ ਵਾਰੀ ਤੇ ਇਹ ਹੁੰਦਾ ਵੀ ਤੁਹਾਨੂੰ ਕਹੀਦਾ ਵੀ ਸੂਫੀ ਜੀ ਕੱਲ੍ਹ ਇਹ ਪ੍ਰੋਗਰਾਮ ਤੁਸੀਂ ਉੱਥੇ ਆਉਣਾ, ਤੇ ਨਾਲ ਇੱਕ ਹੋਰ ਵਜਨ ਪਾ ਦਈਦਾ ਵੀ ਉਸ ਮਾਹੌਲ ਦੇ ਚਾਰ ਲਾਈਨਾਂ ਵੀ ਸਿਰਜ ਕੇ ਆ ਜਾਣੀਆਂ, ਤੁਸੀਂ ਲੈ ਆਉਂਦੇ।
ਜਿੱਥੇ ਵੀ ਮਨੁੱਖਤਾ ਦੀ ਸੇਵਾ, ਜਿੱਥੇ ਵੀ ਇਨਸਾਨੀਅਤ ਦੇ ਹੱਕ 'ਚ ਲੋਕ ਖੜਦੇ ਨੇ, ਦੁਨੀਆ 'ਚ ਕਿਤੇ ਵੀ ਹੋਣ, ਮੇਰਾ ਉੱਥੇ ਸਿਰ ਝੁਕਦਾ ਹੈ। ਆਪਣਿਆਂ ਨੇ ਵੀ ਜੀਣਾ ਤਾਈਂ ਠੁਕਰਾਇਆ ਏ, ਪ੍ਰਭ ਆਸਰਾ ਨੇ ਉਹਨਾਂ ਨੂੰ ਵੀ ਗਲ ਲਾਇਆ ਏ। ਸਾਰੇ ਨੱਸ ਜਾਣ ਪਰ ਇਹ ਕਦੇ ਨਹੀਂ ਨੱਸਦਾ ਜੀ, ਪ੍ਰਭ ਆਸਰਾ 'ਚ ਵੇਖਿਆ ਮੈਂ ਰੱਬ ਵਸਦਾ।
ਪੰਜਾਬੀ ਗਾਇਕਾਂ ਦੀ ਇੱਕ ਵੱਖਰੀ ਦੁਨੀਆ, ਬੜੇ ਗਲੈਮਰ 'ਚ ਰਹਿੰਦੇ ਨੇ, ਵੱਡੀਆਂ ਵੱਡੀਆਂ ਗੱਡੀਆਂ ਤੇ ਵੱਡੀਆਂ ਵੱਡੀਆਂ ਕੋਠੀਆਂ 'ਚ ਰਹਿੰਦੇ ਨੇ, ਕਹਿਣਾ ਹੀ ਹੋਰ ਹੈ। ਪਰ ਇਸ ਸਾਰੇ ਦੌਰ ਵਿੱਚ ਇੱਕ ਗਾਇਕ ਹੈ ਜਿਹੜਾ ਪ੍ਰਭ ਆਸਰਾ ਸੰਸਥਾ 'ਚ ਗਿਆ ਤੇ ਉੱਥੇ ਜਾ ਕੇ ਉਹਨੇ ਇੱਕ ਵੱਖਰਾ ਹੀ ਮਾਹੌਲ ਸਿਰਜ ਦਿੱਤਾ। ਕੀ ਸਿਰਜਿਆ, ਉਹ ਉਹਨਾਂ ਦੇ ਮੂੰਹੋਂ ਸੁਣਾਂਗੇ। ਸੂਫੀ ਬਲਬੀਰ। ਸੂਫੀ ਬਲਬੀਰ ਗਾਉਂਦੇ ਵੀ ਨੇ, ਲਿਖਦੇ ਵੀ ਨੇ ਤੇ ਨਾਲ ਦੀ ਨਾਲ ਮਿਊਜ਼ਿਕ ਵੀ ਆਪ ਹੀ ਤਿਆਰ ਕਰਦੇ ਨੇ। ਸੂਫੀ ਜੀ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਤਰਲੋਚਨ ਭਾਜੀ, ਬਹੁਤ ਬਹੁਤ ਮਿਹਰਬਾਨੀ।
ਸੂਫੀ ਜੀ, ਕਈ ਤੱਥ ਤੁਹਾਡੇ ਸੁਣੇ, ਦੇਖੇ, ਕੀਤੇ। ਕਈ ਵਾਰੀ ਤੇ ਇਹ ਹੁੰਦਾ ਵੀ ਤੁਹਾਨੂੰ ਕਹੀਦਾ ਵੀ ਸੂਫੀ ਜੀ ਕੱਲ੍ਹ ਇਹ ਪ੍ਰੋਗਰਾਮ ਤੁਸੀਂ ਉੱਥੇ ਆਉਣਾ, ਤੇ ਨਾਲ ਇੱਕ ਹੋਰ ਵਜਨ ਪਾ ਦਈਦਾ ਵੀ ਉਸ ਮਾਹੌਲ ਦੇ ਚਾਰ ਲਾਈਨਾਂ ਵੀ ਸਿਰਜ ਕੇ ਆ ਜਾਣੀਆਂ, ਤੁਸੀਂ ਲੈ ਆਉਂਦੇ।
ਜੀ, ਬੜੀ ਮਿਹਰਬਾਨੀ।
ਇਹ ਪ੍ਰਭ ਆਸਰਾ ਵਾਲਾ ਕਿਵੇਂ ਵਾਪਰਿਆ ਸਾਰਾ ਕੁਝ, ਤੁਸੀਂ ਜਿਹੜਾ ਗਾਣਾ?
ਪ੍ਰਭ ਆਸਰਾ ਭਾਜੀ, ਕੁਰਾਲੀ ਵਾਲਾ ਪ੍ਰਭ ਆਸਰਾ ਜੀ। ਤੇ ਜਿੱਥੇ ਵੀ ਮਨੁੱਖਤਾ ਦੀ ਸੇਵਾ, ਜਿੱਥੇ ਵੀ ਇਨਸਾਨੀਅਤ ਦੇ ਹੱਕ 'ਚ ਲੋਕ ਖੜਦੇ ਨੇ, ਦੁਨੀਆ 'ਚ ਕਿਤੇ ਵੀ ਹੋਣ, ਮੇਰਾ ਉੱਥੇ ਸਿਰ ਝੁਕਦਾ ਹੈ। ਇੱਥੋਂ ਲੰਘਦਾ ਵੜਦਾ ਮੈਂ ਮਹਿਸੂਸ ਕਰਦਾ ਹੁੰਦਾ ਸੀ ਕਿ ਸੁਣਿਆ ਇੱਥੇ ਪ੍ਰਭ ਆਸਰਾ ਹੈ। ਤੇ ਮੇਰਾ ਇੱਕ ਮਿੱਤਰ ਹੈ, ਬਹੁਤ ਪਿਆਰਾ, ਭਰਾਵਾਂ ਵਰਗਾ ਮਿੱਤਰ, ਰਣਬੀਰ ਦੁਰਾਲੀ ਅਸੀਂ ਇੱਕ ਵਾਰੀ ਜਲੰਧਰ ਤੋਂ ਆ ਰਹੇ ਸੀ ਤੇ ਮੈਨੂੰ ਕਹਿੰਦਾ ਵੀ ਭਾਜੀ ਇੱਥੇ ਜਾਣਾ।
ਜੀ।
ਮੈਂ ਵੀ ਚੱਲ। ਵਾਪਸੀ ਤੇ ਅਸੀਂ ਚਲੇ ਗਏ ਉੱਥੇ। ਮੈਂ ਜਿੰਨੀ ਦੇਰ ਉੱਥੇ ਉਹਨਾਂ ਨੇ ਮੈਨੂੰ ਵਿਜ਼ਿਟ ਕਰਾਇਆ ਵੱਖ-ਵੱਖ ਬਲਾਕਸ ਦੇ ਵਿੱਚ, ਤੇ ਮੇਰੀਆਂ ਅੱਖਾਂ ਗਿੱਲੀਆਂ ਹੀ ਰਹੀਆਂ।
ਬਹੁਤ ਵੈਰਾਗ, ਬਹੁਤ ਵੈਰਾਗ। ਹੁਣ ਵੀ ਮੈਂ ਜਦੋਂ ਵੀ ਜਾਂਦਾ, ਹੁਣ ਤਾਂ ਮੈਂ ਕਹਿ ਲਓ ਕਿ ਮੈਨੂੰ ਘਰ ਵਾਂਗੂ ਲੱਗਦਾ, ਤੇ ਕਦੀ ਮੈਂ ਸੁੱਕੀਆਂ ਅੱਖਾਂ ਨਾਲ ਉੱਥੋਂ ਬਾਹਰ ਆ ਨਹੀਂ ਸਕਿਆ। ਫਿਰ ਭਾਜੀ ਸ਼ਮਸ਼ੇਰ ਸਿੰਘ ਜੀ ਤੇ ਭੈਣ ਰਜਿੰਦਰ ਕੌਰ ਤੇ ਬਾਕੀ ਉਹਨਾਂ ਦੀ ਸਮੁੱਚੀ ਟੀਮ ਬਹੁਤ ਵੱਡੀ ਸੇਵਾ ਕਰ ਰਹੇ ਨੇ। ਤੇ ਮੈਂ ਉਹਨਾਂ ਨੂੰ ਇਹੀ ਕਹਿੰਦਾ ਸੀ ਕਿ ਮੈਂ ਕੋਈ ਤੋਹਫਾ ਦੇਣਾ ਚਾਹੁੰਦਾ, ਮੈਂ ਕੋਈ ਤੁਹਾਨੂੰ ਗਿਫਟ ਦੇਣਾ ਚਾਹੁੰਦਾ।
ਅੱਛਾ।
ਚਲੋ ਤਿਲ ਫੁੱਲ ਜਿਹੜਾ ਯੋਗਦਾਨ ਹੈ ਉਹ ਆਪਣੀ ਥਾਂ ਤੇ, ਮੈਂ ਕੋਈ ਵੱਡਾ ਗਿਫਟ ਦੇਣਾ ਚਾਹੁੰਦਾ ਤੁਹਾਨੂੰ, ਮੈਂ ਕੀ ਕਰ ਸਕਦਾ? ਉਹ ਫਿਰ ਮੈਨੂੰ ਇਹੀ ਲੱਗਿਆ ਕਿ ਮੈਂ ਗੀਤ ਲਿਖ ਸਕਦਾ, ਮੈਂ ਗਾ ਸਕਦਾ, ਇਹ ਤੋਂ ਵੱਡੀ ਗੱਲ ਹੋਰ ਕੋਈ ਨਹੀਂ ਹੋ ਸਕੀ ਕਿ ਉਹਨਾਂ ਦੀ ਆਵਾਜ਼ ਬਣ ਕੇ ਉਹ ਗੱਲ ਦੁਨੀਆ ਤੱਕ ਪਹੁੰਚੇ ਜੋ ਮੈਂ ਉੱਥੇ ਮਹਿਸੂਸ ਕੀਤਾ।
ਓਕੇ।
ਕਿ ਇੱਟਾਂ ਤੇ ਸੀਮਿੰਟ ਨਾਲ ਬਣੇ ਹੋਏ ਘਰਾਂ ਨੂੰ, ਰੱਬ ਦੇ ਘਰਾਂ ਨੂੰ, ਮਤਲਬ ਉੱਥੇ ਮੇਰਾ ਸਿਰ ਝੁਕੇ ਨਾ ਝੁਕੇ, ਪਰ ਮੈਨੂੰ ਮਹਿਸੂਸ ਹੋਇਆ ਕਿ ਮੈਂ ਉੱਥੇ ਰੱਬ ਵੇਖਿਆ ਹੈ ਕਿ ਯਾਰ ਜਿਨ੍ਹਾਂ ਨੂੰ ਕੋਈ ਵੀ ਨਹੀਂ, ਜੇ ਕੋਈ PGI ਦੇ ਵਿੱਚ ਕੋਈ ਬੰਦਾ ਜ਼ਿਆਦਾ ਬਿਮਾਰ ਹੋ ਗਿਆ, ਬਜ਼ੁਰਗ ਵੀ ਹੈ, ਉਹਨੂੰ ਲੈਣ ਨਹੀਂ ਆਏ ਉਹਦੇ ਘਰ ਵਾਲੇ ਜਦੋਂ PGI ਨੇ ਛੁੱਟੀ ਦੇ ਦਿੱਤੀ। ਲੋਹੜੀ ਦੇ ਨੇੜੇ ਦੀ ਗੱਲ ਹੈ ਇਸੇ ਸਾਲ, ਤੇ ਅਸੀਂ ਉੱਥੇ ਲੋਹੜੀ ਪਲਾਨ ਕਰ ਰਹੇ ਸੀ। ਲੋਹੜੀ ਤੇ ਮੈਂ ਗਾਇਆ, ਪਰਫਾਰਮ ਵੀ ਕੀਤਾ ਉੱਥੇ, ਤੇ ਉੱਥੋਂ ਦੇ ਬੱਚਿਆਂ ਨਾਲ, ਮਾਵਾਂ ਨਾਲ, ਭਰਾਵਾਂ ਨਾਲ ਜਿਹੜੇ ਉੱਥੇ ਰਹਿੰਦੇ ਨੇ, ਉਹਨਾਂ ਨਾਲ ਖੂਬ ਨੱਚੇ ਨਚਾਏ। ਤੇ ਉਹਦਾ ਪਲਾਨ ਕਰ ਰਹੇ ਸੀ ਤੇ ਮੇਰੇ ਵਹਿੰਦਿਆਂ ਵਹਿੰਦਿਆਂ ਅੰਤਾਂ ਦੀ ਠੰਡ ਦੇ ਵਿੱਚ ਕਹਿੰਦੇ ਜੀ ਇੱਕ ਮਰੀਜ਼ ਆਇਆ ਆਟੋ ਦੇ ਵਿੱਚ, ਉਹਦੀ ਲੱਤ ਵਿੰਨੀ ਪਈ ਸੀ ਸਰੀਏ ਦੇ ਨਾਲ, ਵੱਖ ਵੱਖ ਸਰੀਏ ਪਾ ਕੇ, ਸੀਖਾਂ ਪਾ ਪਾ ਕੇ, ਪਤਾ ਨਹੀਂ ਕਿੰਨੇ ਥਾਵਾਂ ਤੋਂ ਟੁੱਟੀ ਹੋਈ ਸੀ, ਤੇ ਆਟੋ ਦੇ ਵਿੱਚ ਹੀ ਪਾ ਕੇ ਭੇਜ ਦਿੱਤਾ, ਕੋਈ ਐਂਬੂਲੈਂਸ ਨਹੀਂ। ਤੇ ਪਤਾ ਲੱਗਾ ਜੀ ਆਟੋ ਵਾਲਾ ਕਹਿੰਦਾ ਕਿ PGI ਵਾਲੇ ਕਹਿੰਦੇ ਵੀ ਇਹਨੂੰ ਕੋਈ ਲੈਣ ਨਹੀਂ ਆ ਰਿਹਾ, ਇਹਦੇ ਅੱਗੇ ਪਿੱਛੇ ਦਾ ਪਤਾ ਨਹੀਂ। ਤੇ ਪਤਾ ਲੱਗਿਆ ਕਿ ਪ੍ਰਭ ਆਸਰਾ ਛੱਡਿਆ, ਉਹਨਾਂ ਉਸੇ ਤਰ੍ਹਾਂ welcome ਕੀਤਾ ਉਹਦਾ। ਤੇ ਇਹ ਚੀਜ਼ ਨੇ ਮੈਨੂੰ ਬਹੁਤ ਟੱਚ ਕੀਤਾ। ਤੇ ਫਿਰ ਮੇਰਾ ਪੈਸ਼ਨ ਸੀਗਾ, ਮੇਰਾ ਪਾਗਲਪਨ ਸੀ ਕਿ ਮੈਂ ਉੱਥੋਂ ਲਈ ਕੁਝ ਕਰਾਂ। ਉਹ ਫਿਰ ਪ੍ਰਭ ਆਸਰਾ 'ਚ ਰੱਬ ਵਸਦਾ ਗੀਤ ਦੀ ਸਿਰਜਣਾ ਇੱਦਾਂ ਹੋਈ।
ਤੁਸੀਂ ਇਹ ਸਿਰਜਣਾ ਕਰਨ ਤੋਂ ਪਹਿਲਾਂ, ਇਹਦਾ ਮਤਲਬ ਖੁੱਭ ਕੇ ਪਹਿਲਾਂ ਪ੍ਰਭ ਆਸਰਾ ਜਿਹੜੇ ਰਹਿੰਦੇ ਸੀ, ਬੱਚੇ, ਬਜ਼ੁਰਗ, ਮਾਵਾਂ, ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ, ਦੇਖਿਆ ਉਹਨਾਂ ਦਾ ਦੁੱਖ ਕਿੱਦਾਂ ਦਾ ਸੀ?
ਤਰਲੋਚਨ ਭਾਜੀ, ਜਦ ਤੱਕ ਕੋਈ ਸ਼ਾਇਰ ਮਹਿਸੂਸ ਨਹੀਂ ਕਰਦਾ ਨਾ, ਉਹਨੇ ਕੀ ਲਿਖਣਾ? ਫਿਰ ਲਿਖਿਆ ਹੀ ਨਹੀਂ ਜਾ ਸਕਦਾ, ਕੀ ਲਿਖਣਾ ਤਾਂ ਕੀ, ਕਿਉਂਕਿ ਅੰਦਰੋਂ ਨਿਕਲਦੀ ਹੈ ਗੱਲ। ਜਦ ਵੀ ਕੋਈ ਸ਼ੇਰ ਬਣਦਾ ਹੈ, ਕੋਈ ਗੀਤ ਬਣਦਾ ਹੈ, ਤੇ ਜੇ ਉਹਨੂੰ ਸੁਣ ਕੇ ਸਰੋਤੇ ਰੋਂਦੇ ਨੇ ਨਾ, ਮੇਰੇ ਨਾਲ ਅਕਸਰ ਹੁੰਦਾ ਹੈ, ਮੇਰੀਆਂ ਮਹਿਫਲਾਂ 'ਚ, ਮੇਰੇ ਸ਼ੋਆਂ ਦੇ ਵਿੱਚ ਫੁੱਲ ਆਫ ਐਂਟਰਟੇਨਮੈਂਟ ਹੁੰਦਾ, ਮਨੋਰੰਜਨ ਮੈਂ ਬਹੁਤ ਕਰਾਉਣਾ।
ਆਮ ਦੇਖਿਆ ਵੀ ਤੁਸੀਂ ਜਿਹੜੇ ਵੀ ਮਹਿਫਲ 'ਚ ਹੁੰਦੇ ਜੇ, ਕੱਲੇ ਕੱਲੇ ਬੰਦੇ ਨੂੰ ਆਪਣੇ ਨਾਲ ਜੋੜ ਲੈਂਦੇ ਜੇ।
ਜੀ ਭਾਜੀ, ਕਿਉਂਕਿ ਉਹ ਜਦ ਤੱਕ ਤੁਸੀਂ ਜੋੜਿਆ ਨਹੀਂ, ਤੇ ਜੋੜਨਾ ਤੇ ਸ਼ਬਦ ਨੇ ਹੀ ਹੈ ਨਾ, ਉਹ ਸ਼ਬਦਾਂ ਨੇ ਜੋੜਨਾ ਹੈ।
ਜੀ।
ਤੇ ਮੈਂ ਵਰਲਡ ਵਾਈਡ ਪਰਫਾਰਮ ਕਰਦਾ, ਮੈਨੂੰ ਅਜੇ ਤੱਕ ਯਾਦ ਨਹੀਂ ਹੈ ਕਿ ਕੋਈ ਐਸਾ ਸ਼ੋਅ ਮੈਂ ਕੀਤਾ ਹੋਵੇ ਜਿੱਥੇ ਲੋਕ ਖੁੱਲ੍ਹ ਕੇ ਹੱਸੇ ਨਾ ਹੋਣ, ਨੱਚੇ ਨਾ ਹੋਣ ਤੇ ਉਸੇ ਮਹਿਫਲ ਦੇ ਵਿੱਚ ਰੋਏ ਨਾ ਹੋਣ।
ਨੱਚੇ ਨਾ ਹੋਣ, ਠੀਕ ਹੈ।
ਪਰ ਉਹ ਜਿਹੜਾ ਰਵਾਉਣਾ ਹੈ, ਉਹ ਦਿਲ ਤੱਕ ਪਹੁੰਚਣਾ ਹੁੰਦਾ ਹੈ। ਤੇ ਸ਼ਾਇਰ ਜੇ ਰਵਾਉਣ ਦੀ ਸਮਰੱਥਾ ਰੱਖਦਾ ਤੇ ਇਹ ਸਮਝਣਾ ਔਖਾ ਨਹੀਂ ਤੁਹਾਡੇ ਵਰਗੇ ਬੰਦਿਆਂ ਲਈ ਕਿ ਉਹ ਸ਼ਾਇਰ ਪਹਿਲਾਂ ਖੁਦ ਕਿੰਨਾ ਰੋਇਆ ਹੋਏਗਾ। ਤੇ ਸੋ ਪੀੜ ਨੂੰ ਜਦੋਂ ਮੈਂ ਆਪਣੇ ਅੰਦਰ ਲੈ ਕੇ ਆਇਆ,
ਫਿਰ ਤੁਸੀਂ ਇਹ ਪ੍ਰੋਜੈਕਟ ਤਿਆਰ ਕਰਨ ਲਈ ਹੋਰ ਕਿਹਦਾ ਕਿਹਦਾ ਸਹਿਯੋਗ ਲਿਆ, ਕਿਵੇਂ ਚੱਲੇ ਤੁਸੀਂ?
ਸਹਿਯੋਗ ਇਹ ਸੀਗਾ ਕਿ ਜਦੋਂ ਮੈਂ ਗੀਤ ਲਿਖ ਲਿਆ ਜੀ, ਅੱਧਾ ਗੀਤ ਲਿਖ ਲਿਆ, ਫਿਰ ਇੱਕ ਹੋਰ ਬੜਾ ਸੁਹਿਰਦ ਇਨਸਾਨ ਹੈ ਸਾਡੀ ਮਿਊਜ਼ਿਕ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ ਦੀ ਜਿੰਦ ਜਾਨ, ਕਰਮਜੀਤ ਅਨਮੋਲ।
ਗੀਤ ਲਿਖ ਲਿਆ ਤੁਸੀਂ? ਕਮਾਲ।
ਹਾਂਜੀ, ਤੇ ਮੈਂ ਉਸ ਭਰਾ ਨੂੰ ਅਪਰੋਚ ਕੀਤਾ, ਮੈਂ ਕਿਹਾ ਬਈ ਮੈਂ ਮਿਲਣਾ ਕਿਸੇ ਕੰਮ ਲਈ। ਉਹਨਾਂ ਨੂੰ ਜਦੋਂ ਮੈਂ ਗੀਤ ਸੁਣਾਇਆ ਤੇ ਮੈਂ ਉਹਨਾਂ ਨੂੰ ਭਾਜੀ ਕਹਿੰਦਾ, ਸ਼ਾਇਦ ਉਹ ਮੇਰੇ ਤੋਂ ਸਾਲ ਦੋ ਸਾਲ ਛੋਟੇ ਵੀ ਹੋ ਸਕਦੇ ਆ। ਤੇ ਉਹ ਮੈਨੂੰ ਕਹਿੰਦਾ, ਬਾਈ ਜੀ ਗੱਲ ਹੀ ਕੋਈ ਨਹੀਂ, ਤਿਆਰ ਆ, ਦੱਸੋ ਡਬਿੰਗ ਕਦੋਂ ਕਰਨੀ ਹੈ।
ਕਿਆ ਬਾਤ।
ਉਹ ਸੁਲੱਖਣੇ ਬੰਦੇ ਨੇ ਜਦੋਂ ਹਾਂ ਕੀਤੀ ਤੇ ਸਾਡੀ ਗੁੜੀਆ ਸਮੀਕਸ਼ਾ ਵੀ, ਉਹਦੇ ਵੀ ਕੁਝ ਫਿਲਮਾਂ 'ਚ ਗੀਤ ਆ ਰਹੇ ਨੇ।
ਬੇਟੀ ਤੁਹਾਡੀ?
ਹਾਂਜੀ।
ਹੂੰ।
ਉਹਨੂੰ ਕਿਹਾ, ਘਰ ਦੇ ਬੰਦੇ ਤੇ ਤੁਹਾਨੂੰ ਪਤਾ ਬੰਦੇ ਨੂੰ ਘੱਟ ਸਮਝਦੇ ਹੁੰਦੇ ਆ, ਪਹਿਲਾਂ ਤਾਂ ਕਹਿੰਦੀ ਨਹੀਂ ਮੈਂ ਨਹੀਂ ਇੱਦਾਂ ਦੇ ਗੀਤ ਗਾਉਣੇ। ਮੈਂ ਤੂੰ ਸੁਣ ਤਾਂ ਲੈ, ਮੈਂ ਕਿਹਾ।
ਓਕੇ।
ਤੇ ਜਦੋਂ ਸੁਣਿਆ ਤੇ ਉਹ ਵੀ ਬੜੀ ਭਾਵੁਕ ਹੋਈ, ਕਹਿੰਦੀ ਕਰਦੇ ਹਾਂ ਅਸੀਂ। ਤੇ ਸੋ ਇੱਦਾਂ ਕਰਦੇ ਕਰਾਉਂਦਿਆਂ ਕਰਮਜੀਤ ਅਨਮੋਲ ਹੋਰਾਂ ਨੇ ਤੇ ਸਮੀਕਸ਼ਾ ਨੇ ਮੇਰੇ ਨਾਲ ਗਾਇਆ। ਤੇ ਵੀਡੀਓ ਵਿੱਚ ਰਾਜ ਧਾਲੀਵਾਲ ਚਰਚਿਤ ਐਕਟਰਸ ਨੇ ਅੱਜ ਦੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਅਸੀਂ ਇਹ ਪ੍ਰੋਜੈਕਟ ਕਰ ਰਹੇ ਹਾਂ।
ਜੀ। ਹੂੰ ਹੂੰ।
ਉਹਨਾਂ ਨੇ ਵੀ ਅੱਧੇ ਬੋਲ ਤੇ ਕਿਹਾ ਕਿ ਦੱਸੋ ਕਿਹੜੇ ਦਿਨ ਆਉਣਾ ਹੈ ਤੇ ਕਿੰਨੇ ਟਾਈਮ ਲਈ ਆਉਣਾ। ਉਹ ਪੂਰਾ ਦਿਨ ਸ਼ੂਟਿੰਗ ਚੱਲੀ, ਉਹ ਸਾਡੇ ਨਾਲ ਰਹੇ ਉੱਥੇ।
ਜੀ, ਸਾਰੀ ਸ਼ੂਟਿੰਗ ਉੱਥੇ ਹੀ ਕੀਤੀ?
ਜੀ, ਸਾਰੀ ਸ਼ੂਟਿੰਗ ਉੱਥੇ ਕੀਤੀ ਜੀ, ਇਸ ਤਰ੍ਹਾਂ ਪ੍ਰਭ ਆਸਰਾ 'ਚ।
ਹੂੰ ਹੂੰ। ਪ੍ਰਭ ਆਸਰਾ। ਹੂੰ ਹੂੰ। ਫਿਰ ਥੋੜ੍ਹਾ ਜਿਹਾ ਗਾਣੇ ਦਾ ਥੀਮ?
ਥੀਮ ਉਹਦਾ ਇਹ ਹੈ ਕਿ ਮੈਂ ਥੋੜ੍ਹਾ ਜਿਹਾ ਇਹਦੋਂ ਪਿੱਛੇ ਜਾਂਦਾ। ਲੋਹੜੀ ਤੇ ਮੈਂ ਉੱਥੇ ਜਦੋਂ ਗਾਇਆ ਨਾ ਇਸ ਵਾਰੀ ਤੇ ਜੀ ਮੈਂ ਜਾਂਦਾ ਰਹਿੰਦਾ ਉੱਥੇ।
ਓਕੇ। ਤੁਸੀਂ ਇਹਦਾ ਮਤਲਬ ਅਕਸਰ ਉੱਥੇ ਜਾਂਦੇ ਰਹੇ? ਹੂੰ।
ਉਹ ਕਹਿੰਦੇ ਵੀ ਲੋਹੜੀ ਤੇ ਅਸੀਂ ਲੋਹੜੀ ਮਨਾਉਣੀ ਚਾਹੁੰਦੇ ਹਾਂ ਬੱਚਿਆਂ ਨਾਲ, ਤੁਸੀਂ ਆਓ।
ਹੂੰ।
ਤੇ ਲੋਹੜੀ ਦੇ ਨੇੜੇ ਤੇੜੇ ਮੇਰੇ ਕੋਲ ਕਾਫੀ ਸ਼ੋਅ ਸੀ ਇਸ ਵਾਰੀ, ਅੱਜ ਇੱਥੇ ਆ, ਕੱਲ੍ਹ ਕਿਤੇ ਆ, ਪਰਸੋਂ ਕਿਤੇ ਆ, ਤੇ ਉਹ ਮੇਰੇ ਕੋਲ ਟਾਈਮ ਨਹੀਂ ਮਿਲਿਆ। ਮੈਂ ਚਾਹੁੰਦਾ ਸੀ ਕੁਝ ਲਿਖਾਂ ਉੱਥੋਂ ਲਈ। ਲੋਹੜੀ ਵਾਲੇ ਦਿਨ ਜਦੋਂ ਮੈਂ ਪ੍ਰਭ ਆਸਰਾ ਜਾਣ ਲਈ ਤਿਆਰ ਹੋ ਰਿਹਾ ਕਿ ਦੁਪਹਿਰ ਨੂੰ ਉੱਥੇ ਗਾਉਣਾ ਹੈ, ਤੇ ਮੈਂ ਕਿਹਾ ਅੱਜ ਸੂਫੀ ਸ਼ੁਰੂ ਕਿੱਥੋਂ ਕਰਨਾ ਹੈ? ਇਹ ਹਰ ਸਿੰਗਰ ਤੇ ਸਟ੍ਰੈਸ ਹੁੰਦਾ ਹੈ, ਭਾਵੇਂ ਹਜ਼ਾਰਾਂ ਸਟੇਜਾਂ ਕਰ ਲਈਆਂ ਸੀ।
ਓਕੇ।
ਤੇ ਮੈਂ ਸੋਚਿਆ ਕਿ ਇੱਥੋਂ ਸ਼ੁਰੂ ਕਰਾਂਗੇ, ਉੱਥੋਂ ਸ਼ੁਰੂ ਕਰਾਂਗੇ। ਆਪਣੇ ਆਪ ਨੂੰ ਮੈਂ ਕਿਹਾ ਕਿ ਤੈਨੂੰ ਸੰਗ ਨਹੀਂ ਆਉਂਦੀ ਕਿ ਪ੍ਰਭ ਆਸਰਾ 'ਚ ਜਾ ਕੇ ਆਮ ਗੀਤਾਂ ਨਾਲ ਹੀ ਸ਼ੁਰੂ ਕਰੇਂਗਾ ਤੂੰ?
ਓਕੇ।
ਫਿਰ ਉਹ ਆਮ ਤੋਂ ਥੋੜ੍ਹਾ ਜਿਹਾ ਖਾਸ ਹੋਇਆ। ਸਵੇਰੇ 8:30 ਵਜੇ 12 ਜਨਵਰੀ ਨੂੰ ਗੀਤ ਲਿਖਿਆ ਸੀਗਾ, ਲੇਟੇ ਲੇਟੇ ਬੈੱਡ ਤੋਂ ਉੱਠਣ ਤੋਂ ਪਹਿਲਾਂ। ਉਹ ਸੀ ਕਿ ਰੁੱਸ ਗਈਆਂ ਖੁੱਸ ਗਈਆਂ ਰੁੱਸ ਗਈਆਂ ਤੇ ਖੁੱਸ ਗਈਆਂ, ਖੋਹ ਲਈਆਂ ਗਈਆਂ, ਆਪਣਿਆਂ ਨੇ ਖੋਹੀਆਂ। ਕਿ ਖੁੱਸ ਗਈਆਂ ਜਿਨ੍ਹਾਂ ਤੋਂ ਦੀਵਾਲੀਆਂ ਤੇ ਲੋਹੜੀਆਂ, ਉਹਨਾਂ ਲਈ ਲਿਆਏ ਗੁੜ, ਮੂੰਗਫਲੀ, ਰਿਓੜੀਆਂ। ਅੱਜ ਰੋਂਦੇ ਹੋਏ ਲੋਕਾਂ ਨੂੰ ਹਸਾਉਣ ਆਏ ਆਂ, ਤਾਈਓਂ ਪ੍ਰਭ ਆਸਰਾ ਚ ਲੋਹੜੀਆਂ ਮਨਾਉਣ ਆਏ।
ਕਿਆ ਬਾਤ!
ਉਹ ਜਿਹੜੇ ਬੁੱਲ੍ਹ ਮੁਸਕਾਉਣਾ ਭੁੱਲ ਗਏ ਨੇ, ਉਹ ਜਿਹੜੇ ਬੁੱਲ੍ਹ ਮੁਸਕਾਉਣਾ ਭੁੱਲ ਗਏ ਨੇ, ਜਿਹੜੇ ਹੱਥ ਤਾੜੀਆਂ ਵਜਾਉਣਾ ਭੁੱਲ ਗਏ ਨੇ, ਅੱਜ ਉਹਨਾਂ ਨਾਲ ਹੱਸਣ ਹਸਾਉਣ ਆਏ ਆਂ, ਪ੍ਰਭ ਆਸਰਾ ਚ ਲੋਹੜੀਆਂ ਮਨਾਉਣ ਆਏ ਆਂ।
ਕਿਆ ਬਾਤ ਹੈ!
ਇਹਦਾ ਦੂਸਰਾ ਤਰ੍ਹਾਂ ਸੀਗਾ ਕਿ ਇੱਕੋ ਰੱਬ ਜਿਸ ਨੇ ਬਣਾਇਆ ਸੰਸਾਰ ਏ, ਪ੍ਰਭ ਆਸਰਾ ਵੀ ਆਪਣਾ ਹੀ ਪਰਿਵਾਰ ਏ। ਟੁੱਟੇ ਹੋਇਆਂ ਨਾਲ ਫੇਰ ਸਾਂਝਾਂ ਪਾਉਣ ਆਏ ਆਂ, ਤਾਈਓਂ ਪ੍ਰਭ ਆਸਰਾ ਚ ਲੋਹੜੀਆਂ ਮਨਾਉਣ ਆਏ ਆਂ। ਤੇ ਇੱਕ ਲਾਸਟ ਗੱਲ ਤੁਹਾਨੂੰ ਚੰਗੀ ਲੱਗੂਗੀ, ਉਹ ਸੀ ਕਿ ਟੋਲੀਆਂ ਬਣਾ ਕੇ ਲੋਹੜੀ ਮੰਗ ਕੇ ਲਿਆਉਂਦੇ ਸਾਂ, ਟੋਲੀਆਂ ਬਣਾ ਕੇ ਲੋਹੜੀ ਮੰਗ ਕੇ ਲਿਆਉਂਦੇ ਸਾਂ, ਜਿਹੜਾ ਗੀਤ ਪਿੰਡ ਦੀਆਂ ਗਲੀਆਂ 'ਚ ਗਾਉਂਦੇ ਸਾਂ, ਅੱਜ ਫੇਰ ਉਹੀ ਗੀਤ ਗਾਉਣ ਆਏ ਆਂ। ਫਿਰ ਇੱਥੋਂ ਸੁੰਦਰ ਮੁੰਦਰੀਏ ਹੋ, ਫਿਰ ਇਹਦੇ ਨਾਲ ਜੋੜਤਾ ਸੀ।
ਓਕੇ, ਓਕੇ।
ਉਹ ਪਹਿਲਾਂ ਖੁੱਲ੍ਹਾ ਗਾਇਆ, ਆਪਣੀ ਗੱਲ ਕਹੀ ਕਿ ਮੈਂ ਇੱਥੇ ਕਿਉਂ ਆਇਆ, ਉਦੋਂ ਬਾਅਦ ਇੱਥੋਂ ਫਿਰ ਪਰਫਾਰਮੈਂਸ ਸ਼ੁਰੂ ਹੋਈ। ਸਭ ਲੋਕ ਨੱਚੇ। 12 ਜਨਵਰੀ ਸੀ, ਓਪਨ ਦੇ ਵਿੱਚ ਐਸਾ ਕੋਈ ਬੰਦਾ ਨਹੀਂ ਸੀ ਜਿਹਦਾ ਪੈਰਾਂ ਤੱਕ ਪਸੀਨਾ ਨਹੀਂ ਸੀ ਚੋ ਰਿਹਾ। ਤੇ ਸੋ ਇਸ ਤਰ੍ਹਾਂ ਕਰਕੇ ਉਹ ਦਿਲ ਤੋਂ ਸਾਂਝ ਹੋਣ ਕਰਕੇ ਉਹ ਮੈਂ ਚਾਹੁੰਦਾ ਸੀ ਕਿ ਸੁਨੇਹਾ ਦੁਨੀਆ ਤੱਕ ਜਾਵੇ। ਮੈਂ ਫਿਰ ਕਹਿਨਾ ਕਿ ਦੁਨੀਆ 'ਚ ਜਿੱਥੇ ਵੀ ਜਿਹੜੇ ਵੀ ਲੋਕ ਚੰਗਾ ਕੰਮ ਕਰ ਰਹੇ ਨੇ, ਮੈਂ ਉਹਨਾਂ ਸਾਰਿਆਂ ਨੂੰ ਸਲੂਟ ਕਰਦਾ, ਉਹਨਾਂ ਅੱਗੇ ਮੇਰਾ ਸਿਰ ਝੁਕਦਾ ਹੈ। ਪਰ ਪ੍ਰਭ ਆਸਰਾ 'ਚ ਮੇਰਾ ਜਾਣ ਆਉਣ ਬਣ ਗਿਆ, ਮੈਂ ਉੱਥੇ ਜੁੜ ਗਿਆ ਤੇ ਇਕੱਲਾ ਜੁੜਿਆ ਨਹੀਂ, ਮੈਂ ਦਿਲ ਤੋਂ ਜੁੜ ਗਿਆ। ਤੇ ਮੈਨੂੰ ਲੱਗਦਾ ਸੀ ਮੈਂ ਗਾਵਾਂ, ਤੇ ਇਹ ਗੀਤ ਜਿਹੜਾ ਫਿਰ ਉਹਨਾਂ ਲਈ ਲਿਖਿਆ ਤੇ ਗਾਇਆ, ਉਹ ਹੁਣੇ ਰਿਲੀਜ਼ ਹੋਇਆ। ਪ੍ਰਭ ਆਸਰਾ ਚ ਵੇਖਿਆ ਮੈਂ ਰੱਬ ਵਸਦਾ ਜੀ, ਪ੍ਰਭ ਆਸਰਾ ਚ ਵੇਖਿਆ ਮੈਂ ਰੱਬ ਵਸਦਾ। ਜਿਹਦੇ ਰੁੱਸ ਗਏ ਨੇ ਹਾਸੇ, ਜਿਹਦੇ ਖੁੱਸ ਗਏ ਨੇ ਹਾਸੇ, ਜਿਹਦੇ ਰੁੱਸ ਗਏ ਨੇ ਹਾਸੇ, ਉੱਥੇ ਉਹ ਵੀ ਹੱਸਦਾ ਜੀ। ਪ੍ਰਭ ਆਸਰਾ ਚ ਵੇਖਿਆ ਮੈਂ ਰੱਬ ਵਸਦਾ ਜੀ, ਪ੍ਰਭ ਆਸਰਾ ਚ। ਆਪਣਿਆਂ ਨੇ ਵੀ ਜੀਣਾ ਤਾਈਂ ਠੁਕਰਾਇਆ ਏ, ਪ੍ਰਭ ਆਸਰਾ ਨੇ ਉਹਨਾਂ ਨੂੰ ਵੀ ਗਲ ਲਾਇਆ ਏ। ਸਾਰੇ ਨੱਸ ਜਾਣ ਪਰ ਇਹ ਕਦੇ ਨਹੀਂ ਨੱਸਦਾ ਜੀ, ਪ੍ਰਭ ਆਸਰਾ ਚ ਵੇਖਿਆ ਮੈਂ ਰੱਬ ਵਸਦਾ।
ਸੂਫੀ ਜੀ, ਮੈਨੂੰ ਲੱਗਦਾ ਇਹ ਗੀਤ ਗਾ ਕੇ ਤੁਸੀਂ ਦੋ ਬਹੁਤ ਵੱਡੇ ਕਾਰਜ ਕੀਤੇ ਆ। ਇੱਕ ਤੇ ਜਿਨ੍ਹਾਂ ਨੇ ਪ੍ਰਭ ਆਸਰਾ ਸੰਸਥਾ ਸਿਰਜੀ ਹੈ, ਜਿਹੜੇ ਉੱਥੇ ਸੇਵਾ ਕਰ ਰਹੇ ਆ, ਉਹਨਾਂ ਨੂੰ ਇੱਕ ਬਲ ਮਿਲਿਆ ਹੋਊਗਾ ਵੀ ਸਾਡੀ ਗੱਲ ਕਹਿਣ ਵਾਲਾ ਕੋਈ ਹੈਗਾ, ਵੀ ਇਹ ਕੋਈ ਕਰ ਹੀ ਰਹੇ ਕੁਛ, ਹੈ ਨਾ। ਦੂਸਰਾ, ਉਹਨਾਂ ਲੋਕਾਂ ਦੀ ਗਾਥਾ ਜਿਹੜੀ ਤੁਸੀਂ ਗੀਤ 'ਚ ਬਿਆਨੀ, ਜਿਹੜੇ ਉੱਥੇ ਰਹਿ ਰਹੇ ਨੇ ਮੈਨੂੰ ਲੱਗਦਾ ਉਹ ਜਿਹੜੇ ਆਪਣੇ ਮਾਪਿਆਂ ਨੂੰ ਜਾਂ ਘਰਦਿਆਂ ਨੂੰ ਮਾੜੇ ਸਮੇਂ ਨਕਾਰ ਦਿੰਦੇ ਨੇ, ਮੇਰਾ ਖਿਆਲ ਉਹਨਾਂ ਨੂੰ ਵੀ ਸੇਧ ਦਿੱਤੀ ਹੋਊਗੀ।
ਜੀ, ਕੁਦਰਤੀ ਗੱਲ ਹੈ ਜਿਹਦੇ ਵਿੱਚ ਸੁਨੇਹਾ ਹੈ ਕਿ ਦੁਨੀਆ ਤੇ ਨੇਕੀ ਦੀਆਂ ਫਸਲਾਂ ਉਗਾਉਂਦੇ ਨੇ, ਜਿਹੜੇ ਬੰਦੇ ਦੁਖੀਆਂ ਦੇ ਦੁੱਖੜੇ ਵੰਡਾਉਂਦੇ ਨੇ, ਰੱਬ ਉਹਨਾਂ ਦਿਆਂ ਸਿਰਾਂ ਵਿੱਚ ਤੇਲ ਝੱਸਦਾ, ਪ੍ਰਭ ਆਸਰਾ 'ਚ ਵੇਖਿਆ ਮੈਂ ਰੱਬ ਵਸਦਾ। ਫਿਰ ਸਭ ਤੋਂ ਵੱਡੀ ਖੂਬਸੂਰਤੀ ਇਹੋ ਜਿਹੇ ਥਾਵਾਂ ਦੀ ਇਹ ਹੈ ਕਿ ਉੱਥੇ ਰੰਗ ਨਸਲ ਦਾ ਫਰਕ ਨਹੀਂ ਹੈ। ਫਿਰ ਉਹ ਲਿਖਣ ਦੀ ਕੋਸ਼ਿਸ਼ ਕੀਤੀ ਸੀ ਕਿ ਮਾਰਦਾ ਨਾ ਤਾਨਾ ਕੋਈ ਕਿਸੇ ਨੂੰ ਔਕਾਤ ਦਾ, ਹੁੰਦਾ ਨਾ ਫਰਕ ਊਚ ਨੀਚ ਜ਼ਾਤ ਪਾਤ ਦਾ, ਸੂਫੀ ਸਭ ਨੂੰ ਪਿਆਰ ਦਾ ਪੈਗਾਮ ਦੱਸਦਾ, ਪ੍ਰਭ ਆਸਰਾ 'ਚ ਵੇਖਿਆ ਮੈਂ ਰੱਬ ਵਸਦਾ। ਤੇ ਉਹਦੇ ਵਿੱਚ ਇੱਕ ਆਖਰੀ ਗੱਲ ਸੀ, ਉਹ ਲਿਖ ਕੇ ਮੈਨੂੰ ਚੰਗਾ ਲੱਗਿਆ, ਖੁਸ਼ੀ ਮਿਲੀ ਕਿ ਮੈਂ ਕਹਿ ਸਕਿਆ ਗੱਲ। ਉਹ ਇਹ ਸੀ, ਸੱਚੀ ਦਰਗਾਹ 'ਚ ਸੱਚੀ ਸੇਵਾ ਮਨਜ਼ੂਰ ਜੀ, ਸੱਚੀ ਦਰਗਾਹ 'ਚ ਸੱਚੀ ਸੇਵਾ ਮਨਜ਼ੂਰ ਜੀ, ਬਹੁਤੀ ਭਾਵੇਂ ਥੋੜ੍ਹੀ ਸੇਵਾ ਕਰੀਏ ਜ਼ਰੂਰ ਜੀ, ਦਾਣਾ ਕਣਕ ਦਾ ਹੋਵੇ ਭਾਵੇਂ ਖਸ ਖਸ ਦਾ ਜੀ, ਪ੍ਰਭ ਆਸਰਾ 'ਚ ਵੇਖਿਆ ਮੈਂ ਰੱਬ ਵਸਦਾ ਜੀ, ਪ੍ਰਭ ਆਸਰਾ 'ਚ।
ਸੂਫੀ ਜੀ, ਆਮ ਸਿੰਗਰ, ਵੱਡੇ ਵੱਡੇ ਸਿੰਗਰ, ਆਪਾਂ ਨਾਂ ਤੇ ਕੀ ਲੈਣਾ, ਵਧੀਆ ਸਿੰਗਰ ਨੇ, ਜਦੋਂ ਉਹ ਗਾਉਂਦੇ ਨੇ ਤੇ ਕਈ ਤਰ੍ਹਾਂ ਦੇ ਰੌਲੇ ਪੈ ਜਾਂਦੇ। ਇਹਨੇ ਪੈਗ ਦੀ ਗੱਲ ਕੀਤੀ ਹੈ, ਇਹਨੇ ਹਥਿਆਰਾਂ ਦੀ ਗੱਲ ਕੀਤੀ ਹੈ, ਇਹਨੇ ਕੁੜੀਆਂ ਦੀ ਗੱਲ ਕੀਤੀ, ਇਹਨੇ ਅਸ਼ਲੀਲ ਸ਼ਬਦ ਵਰਤੇ। ਦੂਸਰੇ ਪਾਸੇ ਅਸਲ 'ਚ ਜਿਹੜਾ ਗਾਇਕ ਹੁੰਦਾ, ਜਿਹੜਾ ਸ਼ਾਇਰ ਹੁੰਦਾ, ਜਿਹੜਾ ਲੇਖਕ ਹੁੰਦਾ, ਕਹਿੰਦੇ ਉਹ ਤੇ ਦੇਸ਼ਾਂ 'ਚ ਇਨਕਲਾਬ ਤੱਕ ਲਿਆਉਣ ਦੀ ਤਾਕਤ ਰੱਖਦਾ, ਉਹ ਤੇ ਸਮਾਜ ਵਿੱਚ ਵੱਡੀਆਂ ਤਬਦੀਲੀਆਂ ਲਿਆ ਸਕਦਾ। ਲੱਗਦਾ ਨਹੀਂ ਇਹ ਕਿਤੇ ਖਲਾਅ ਆ ਪੰਜਾਬੀ ਗਾਇਕਾਂ ਵਿੱਚ? ਤੁਸੀਂ ਜੇ ਪ੍ਰਭ ਆਸਰਾ 'ਚ ਵੜ ਗਏ ਤੇ ਉਸ ਗਮ ਨੂੰ ਤੁਸੀਂ ਉਭਾਰਤਾ, ਕਿਉਂਕਿ ਇਹ ਗੀਤ ਤੁਹਾਡਾ ਚੰਡੀਗੜ੍ਹ ਮੋਹਾਲੀ ਤੱਕ ਤੇ ਰਹਿਣਾ ਨਹੀਂ, ਦੁਨੀਆ ਭਰ ਵਿੱਚ ਜਾਣਾ। ਪ੍ਰਭ ਆਸਰਾ ਦਾ ਵੀ ਜਿਹੜੇ ਕੀ ਕਹਿ ਲਈਏ ਨਾਂ ਥਾਂ ਜਿਹੜਾ ਦੁਨੀਆ ਭਰ ਵਿੱਚ ਹੈਗਾ। ਤੇ ਜੇ ਕਿਤੇ ਪੰਜਾਬੀ ਗਾਇਕ, ਪੰਜਾਬ ਦੇ ਹਾਲਾਤ ਡਰੱਗ ਹੈ, ਬੇਰੁਜ਼ਗਾਰੀ ਹੈ, ਆ ਗੈਂਗਸਟਰ ਦੇ ਵਾਲਾ ਇੱਕ ਨਵਾਂ ਸਿਸਟਮ ਸ਼ੁਰੂ ਹੋ ਗਿਆ, ਔਰ ਜਾਂ ਵਰਕ ਕਲਚਰ ਹੈ ਨਹੀਂਗਾ, ਪ੍ਰਵਾਸ ਸਾਰੇ ਕਹਿੰਦੇ ਭਾਜੋ ਕੈਨੇਡਾ, ਅਮਰੀਕਾ। ਜੇ ਕਿਤੇ ਗਾਇਕ ਇੱਦਾਂ ਦੀ ਵਧੀਆ ਗਾਇਕੀ ਸਿਰਜਣ ਤੇ ਲੱਗਦਾ ਨਹੀਂ ਉਹਦਾ ਪੰਜਾਬ ਨੂੰ ਭਲਾ ਹੋ ਸਕਦਾ?
ਜੀ ਜੀ, ਮੈਂ ਇਦਾਂ ਦੇ ਕਾਫੀ ਕੁਝ ਲਿਖਿਆ। ਇੱਕ ਗੀਤ ਸੀਗਾ ਦੀਵੇ ਜਗਾਓ।
ਜੀ।
ਦੀਵੇ ਜਗਾਓ ਹਨੇਰਾ ਬੜਾ ਏ, ਰਾਹ ਰੁਸ਼ਨਾਓ ਹਨੇਰਾ ਬੜਾ ਏ, ਕਲਮਾਂ ਤੇ ਸੋਚਾਂ ਵਾਲਿਓ ਫਰਜ਼ ਨਿਭਾਓ ਹਨੇਰਾ ਬੜਾ ਏ।
ਕਿਆ ਬਾਤ ਹੈ।
ਤੇ ਇਹਦਾ ਮੈਂ ਬਾਕੀ ਛੱਡਦਾ, ਆਖਰੀ ਅੰਤਰਾ ਸੀਗਾ ਕਿ ਮੋੜ ਛੱਡ ਮੁੱਲ ਸੂਫੀ ਦੁਨੀਆ ਤੇ ਆਉਣ ਦਾ, ਜੇ ਦਿੱਤਾ ਨਾ ਸੁਨੇਹਾ ਤੇ ਕੀ ਫਾਇਦਾ ਤੇਰੇ ਗਾਉਣ ਦਾ। ਓਏ ਗਾਉਣ ਵਾਲੇ ਗਾਓ ਹਨੇਰਾ ਬੜਾ ਏ, ਦੀਵੇ ਜਗਾਓ ਹਨੇਰਾ ਬੜਾ ਏ। ਤੇ ਜਿਵੇਂ ਆਪ ਜੀ ਨੇ ਕਿਹਾ ਕਿ ਇਹ ਖਲਾ ਹਮੇਸ਼ਾ ਤੋਂ ਰਿਹਾ ਹੈ, ਇਹ ਰਹੇਗਾ, ਪਰ ਜਿਨ੍ਹਾਂ ਦੇ ਮੱਥੇ ਜਗਦੇ ਨੇ, ਜਿਨ੍ਹਾਂ ਦੇ ਮੱਥਿਆਂ 'ਚ ਸੱਚ ਦੇ ਦੀਵੇ ਜਗਦੇ ਨੇ, ਉਹਨਾਂ ਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਉਹ ਕਰਦੇ ਰਹਿਣਗੇ ਬਿਨਾਂ ਕਹਿਣ ਤੋਂ। ਮੈਨੂੰ ਕਿਸੇ ਨੇ ਕਿਹਾ ਨਹੀਂ ਹੈ ਲਿਖਣ ਲਈ ਜਾਂ ਇਦਾਂ ਦਾ ਲਿਖਣ ਲਈ, ਕਿਸੇ ਨੇ ਮੇਰੀ ਡਿਊਟੀ ਨਹੀਂ ਲਾਈ, ਇਹ ਮੇਰੇ ਅੰਦਰਲੀ ਆਵਾਜ਼ ਹੈ। ਇੱਕ ਸ਼ੇਰ ਨਾਲ ਗੱਲ ਕਹਿਣੀ ਚਾਹੁੰਦਾ, ਤੁਹਾਡੀ ਗੱਲ ਦਾ ਜਵਾਬ ਸ਼ਾਇਦ ਮੈਂ ਦੇ ਸਕਾਂ। ਸਰਬੱਤ ਦੇ ਭਲੇ ਦੀ ਥਾਂ ਆਪਣੀ ਸੁੱਖ ਲੋੜਨ ਵਾਲੇ ਜ਼ਿਆਦਾ ਨੇ। ਸਰਬੱਤ ਦੇ ਭਲੇ ਦੀ ਥਾਂ ਆਪਣੀ ਸੁੱਖ ਲੋੜਨ ਵਾਲੇ ਜ਼ਿਆਦਾ ਨੇ, ਮੁਸ਼ਕਿਲ ਵਿੱਚ ਥੋੜੇ ਖੜਦੇ ਨੇ, ਮੁੱਖ ਮੋੜਨ ਵਾਲੇ ਜ਼ਿਆਦਾ ਨੇ। ਇਸੇ ਕਰਕੇ ਸੂਫੀ ਧਰਤੀ ਤੇ ਕਮੀ ਖੁਸ਼ਬੋਈਆਂ ਦੀ, ਫੁੱਲ ਲਾਵਣ ਵਾਲੇ ਥੋੜੇ ਨੇ, ਫੁੱਲ ਤੋੜਨ ਵਾਲੇ ਜ਼ਿਆਦਾ ਨੇ। ਪਰ ਫਿਰ ਵੀ ਫੁੱਲ ਲਾਉਣ ਵਾਲੇ ਕਦੀ ਖਤਮ ਨਹੀਂ ਹੋਏ, ਫੁੱਲ ਲਾਉਣ ਵਾਲੇ ਕਦੀ ਮੁੱਕੇ ਨਹੀਂ। ਉਹ ਫੁੱਲ ਲਾਉਂਦੇ ਰਹਿਣਗੇ, ਤੋੜਨ ਵਾਲੇ ਤੋੜਦੇ ਰਹਿਣਗੇ, ਕੋਈ ਗੱਲ ਨਹੀਂ।
ਬੇਟੀ ਨੇ ਵੀ ਤੁਹਾਡਾ ਸਾਥ ਦਿੱਤਾ ਇਸ ਗੀਤ 'ਚ। ਤੁਸੀਂ ਕਿਹਾ ਵੀ ਪਹਿਲਾਂ ਉਹ ਝਿਜਕਦੀ ਸੀ, ਗਾਉਣ ਤੋਂ ਬਾਅਦ ਕਿਵੇਂ ਮਹਿਸੂਸ ਕੀਤਾ ਉਹਨੇ?
ਫਿਰ ਤਾਂ ਚੰਗਾ ਲੱਗਿਆ, ਖੁਸ਼ ਹੈ। ਤੇ ਹਾਲਾਂਕਿ ਉਹ ਉਸ ਦਿਨ ਉਹਦਾ ਫਾਈਨਲ ਐਗਜ਼ਾਮ ਸੀਗਾ ਯੂਨੀਵਰਸਿਟੀ ਦੇ ਵਿੱਚ। ਦੋ ਐਗਜ਼ਾਮ ਸੀ, ਪਹਿਲਾਂ ਦਿਨੇ ਪ੍ਰੈਕਟੀਕਲ ਸੀ, ਸ਼ਾਮ ਨੂੰ ਆਪਣਾ ਐਗਜ਼ਾਮ ਹੋਰ ਸੀਗਾ। ਉਸ ਤੋਂ ਬਾਅਦ ਪੰਗਾ ਇਹ ਪਿਆ ਕਿ ਕਰਮਜੀਤ ਅਨਮੋਲ ਹੋਰਾਂ ਕੋਲ ਉਸ ਦਿਨ ਹੀ ਖਾਲੀ ਸੀਗਾ, ਕਿਉਂਕਿ ਉਹ ਵੱਡੇ ਆਰਟਿਸਟ ਨੇ, ਸ਼ੂਟਿੰਗ ਚੱਲ ਰਹੀ ਉਹਨਾਂ ਦੀ। ਇੱਕ ਦਿਨ ਪਹਿਲਾਂ ਫੋਨ ਆਇਆ ਕਿ ਬਾਈ ਜੀ ਕੱਲ੍ਹ ਨੂੰ ਸ਼ੂਟਿੰਗ ਕਰ ਲਓ, ਕੱਲ੍ਹ ਦਾ ਦਿਨ ਹੈ। ਤੇ ਖੈਰ ਹੋ ਗਿਆ, ਚੰਗਾ ਹੋਇਆ ਸਾਰਾ ਕੁਝ।
ਮਿਹਰਬਾਨੀ, thank you. ਸੋ ਅੱਜ ਲਈ ਸਿਰਫ ਇੰਨਾ ਹੀ, ਪਰ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਗਾਇਕ ਨੇ, ਬੜੇ ਮਾਣ ਮੱਤੇ ਗਾਇਕ ਨੇ, ਜਿਹੜੇ ਦੁਨੀਆ ਭਰ ਵਿੱਚ ਗਾਉਂਦੇ ਨੇ, ਪੰਜਾਬੀ ਭਾਸ਼ਾ ਨੂੰ, ਪੰਜਾਬੀ ਕਲਚਰ ਨੂੰ, ਸਰਦਾਰੀਆਂ ਨੂੰ ਦੁਨੀਆ 'ਚ ਪ੍ਰਸਾਰਦੇ ਨੇ, ਉਹਨਾਂ ਨੂੰ ਅਪੀਲ ਕਰਾਂਗੇ ਵੀ ਇੱਕ ਵਾਰ ਫਿਰ ਪੰਜਾਬ ਵੱਲ ਦੇਖੋ ਤੇ ਪੰਜਾਬ ਦੇ ਮੁੱਦਿਆਂ ਤੇ ਵੀ ਗਾਉਣਾ ਜ਼ਰੂਰੀ ਹੈ। ਕੁਝ ਕਹਿਣਾ ਚਾਹ ਰਹੇ?
ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਵੈਸੇ ਤਾਂ ਅਸੀਂ ਸਾਰੇ ਹੀ ਸਿੰਗਰ ਕਹਿੰਦੇ ਹਾਂ ਕਿ ਗਾਣੇ ਨੂੰ ਸ਼ੇਅਰ ਕਰਿਓ, ਤੇ ਮੈਂ ਇਹ ਜ਼ਰੂਰ ਬੇਨਤੀ ਕਰਾਂਗਾ ਕਿ ਆਪ ਜੀ ਦੇ ਚੈਨਲ ਦੇ ਰਾਹੀਂ ਜਿਹੜੇ ਲੋਕ ਮੈਨੂੰ ਸੁਣ ਰਹੇ ਨੇ, ਇਹ ਇਸ ਕਰਕੇ ਨਾ ਸ਼ੇਅਰ ਕਰਿਓ ਕਿ ਸੂਫੀ ਬਲਬੀਰ ਨੇ ਤੁਹਾਨੂੰ ਰਿਕੁਐਸਟ ਕੀਤੀ ਹੈ ਜਾਂ ਬੇਨਤੀ ਕੀਤੀ ਹੈ। ਇਸ ਕਰਕੇ ਸ਼ੇਅਰ ਕਰਿਓ, ਜ਼ਿੰਮੇਵਾਰੀ ਸਮਝ ਕੇ। ਤੇ ਪ੍ਰਭ ਆਸਰਾ ਜ਼ਰੂਰ ਜਾ ਕੇ ਆਇਓ, ਆਪ ਜਾਇਓ, ਆਪਣੇ ਬੱਚਿਆਂ ਨੂੰ ਜਿਨ੍ਹਾਂ ਨੂੰ ਹਲੇ ਥੋੜ੍ਹੀ ਬਹੁਤ ਹੋਸ਼ ਆ ਗਈ ਹੈ, ਉਹਨਾਂ ਨੂੰ ਜ਼ਰੂਰ ਲੈ ਕੇ ਜਾਇਓ, ਤਾਂ ਕਿ ਜ਼ਿੰਦਗੀ ਦਾ ਉਹ ਪੱਖ ਵੀ ਉਹ ਵੇਖਣ। ਤੇ ਮੇਰਾ ਖਿਆਲ ਹੈ ਕਿ ਜਿਹੜੇ ਲੋਕ ਇਹੋ ਜਿਹੀਆਂ ਥਾਵਾਂ ਤੇ ਜਾਂਦੇ ਨੇ, ਉਹ ਬਿਹਤਰ ਇਨਸਾਨ ਹੁੰਦੇ ਨੇ, ਤੇ ਜੇ ਕਿਤੇ ਕਮੀ ਮਾੜੀ ਮੋਟੀ ਹੋਵੇ ਤੇ ਉਹ ਕਮੀਆਂ ਦੂਰ ਹੁੰਦੀਆਂ ਨੇ, ਜ਼ਿੰਦਗੀ ਦੇ ਹੋਰ ਨੇੜੇ ਹੋਣਗੇ। ਤੇ ਮੈਂ ਜ਼ਰੂਰ ਕਹਾਂਗਾ ਇਸ ਗੀਤ ਨੂੰ ਵੱਧ ਤੋਂ ਵੱਧ ਫੈਲਾਇਓ, ਤਾਂ ਜੋ ਇਸ ਵੀਡੀਓ 'ਚ ਜੋ ਦਿਖਾਇਆ ਗਿਆ ਕਿ ਉੱਥੇ ਕੈਸੇ ਕੈਸੇ ਬਿਮਾਰ ਲੋਕ ਨੇ, ਜਿਨ੍ਹਾਂ ਨੂੰ ਆਪਣੇ ਪਛਾਣਨੋਂ ਹਟ ਗਏ, ਜਾਣਨੋਂ ਹਟ ਗਏ, ਜਿਹੜੇ ਲੋਕ ਆਪਣੇ ਘਰ 'ਚ ਬੇਗਾਨੇ ਹੋ ਗਏ, ਜਿਹੜੇ ਲੋਕ ਆਪਣੇ ਘਰ 'ਚ ਫਾਲਤੂ ਹੋ ਗਏ, ਤੇ ਉਹਨਾਂ ਨੂੰ ਪ੍ਰਭ ਆਸਰਾ ਨੇ ਸ਼ੈਲਟਰ ਦਿੱਤਾ ਹੈ, ਸਿਰ ਰੱਖਣ ਲਈ ਥਾਂ ਦਿੱਤੀ, ਤੇ ਸਾਂਝਾ ਪਰਿਵਾਰ ਹੈ, ਸਾਂਝੇ ਬੈਠ ਕੇ ਰੋਟੀ ਖਾਂਦੇ ਨੇ। ਤੇ ਮੈਂ ਇਹ ਜ਼ਰੂਰ ਕਹਾਂਗਾ, ਗੀਤ ਨੂੰ ਸ਼ੇਅਰ ਕਰਿਓ ਤੇ ਉੱਥੇ ਜ਼ਰੂਰ ਜਾ ਕੇ।
ਮਿਹਰਬਾਨੀ, thank you.